ਮਤਲਬ ਕੋਈ ਅਚੰਭੇ ਵਾਲੀ ਗੱਲ ਦੱਸੋ ਸਾਨੂੰ ਜਿਹੜੀ ਤੁਹਾਡੇ ਨਾਲ ਵਾਪਰੀ ਹੋਵੇ ਤੇ ਜਿਹੜੀ ਹਾਲਾਂਕਿ ਰੋਜ਼ਮਰਾ ਦੀ ਜ਼ਿੰਦਗੀ 'ਚ ਹਰ ਚੀਜ਼ ਹੀ ਸਾਇੰਸ ਹੈ, ਪਰ ਸਾਨੂੰ ਅਹਿਸਾਸ ਨਹੀਂ ਹੋ ਰਿਹਾ।
ਹਰ ਚੀਜ਼
ਜੇ ਅਸੀਂ ਪਾਣੀ ਨਲਕਾ ਗੇੜ ਰਹੇ ਹਾਂ, ਉਹ ਵੀ ਸਾਇੰਸ ਹੀ ਹੈ, ਪੁਲੀ ਹੈ ਉਹ, ਹਰ ਚੀਜ਼ ਸਾਇੰਸ ਹੈ।
ਟਾਈਪਸ ਆਫ ਲੀਵਰ ਹੈ ਜੀ। ਨਲਕਾ ਜਿਹੜਾ ਹੈਗਾ ਤਿੰਨ ਤਰ੍ਹਾਂ ਦਾ ਲੀਵਰ ਸਾਨੂੰ ਪੜ੍ਹਾਇਆ ਜਾਂਦਾ ਹੈ, ਸਿੰਪਲ ਮਸ਼ੀਨਸ ਪੜ੍ਹਾਈ ਜਾਂਦੀਆਂ, ਕੰਪਲੈਕਸ ਮਸ਼ੀਨਸ ਪੜ੍ਹਾਈਆਂ ਜਾਂਦੀਆਂ।
ਹਾਂ।
ਇਹ ਸਾਰੀਆਂ ਚੀਜ਼ਾਂ ਸਾਇੰਸ ਨੇ ਸਾਨੂੰ ਦਿੱਤੀਆਂ, ਬੜੀ ਵੱਡੀ ਦੇਣ ਹੈ ਸਾਇੰਸ ਦੀ। ਲੇਕਿਨ ਜੇ ਇੱਥੇ ਆਪਾਂ ਗੱਲ ਕਰੀਏ ਵੀ ਇਹ ਜਿਹੜਾ ਵਿਗਿਆਨ ਹੈ, ਇਹ ਇਹਦਾ ਬੇਸ ਕੀ ਹੈ? ਕੀ ਇਹਦਾ ਵੀ ਕੋਈ ਬੇਸ ਹੈ?
ਹੂੰ।
ਇਹਦੇ ਪਿੱਛੇ ਵੀ ਕੋਈ ਖੜਾ ਹੈ? ਖੜਾ ਹੈ।
ਅੱਛਾ,
ਇਹਦੇ ਪਿੱਛੇ ਖੜਾ ਮੈਥਮੈਟਿਕਸ।
ਓਕੇ।
ਜੇ ਮੈਥਮੈਟਿਕਸ ਨਾ ਹੋਵੇ, ਸਾਇੰਸ ਇੱਕ ਕਦਮ ਨਹੀਂ ਪੁੱਟ ਸਕਦੀ।
ਕਿਵੇਂ ਸਿੱਧ ਕਰੋ ਸਰ ਹੁਣ ਇਹਨੂੰ।
ਮੈਂ ਨਹੀਂ ਸਿੱਧ ਕਰਨਾ, ਇਹ ਬਾਬਾ ਨਾਨਕ ਜੀ ਸਿੱਧ ਕਰਕੇ ਜਾ ਚੁੱਕੇ ਆ, ਸਾਨੂੰ ਦੱਸ ਚੁੱਕੇ ਆ।
ਹਾਂ ਜੀ।
ਬਾਬਾ ਨਾਨਕ ਜੀ ਨੇ ਕੀ ਕੀਤਾ? ਇੱਕ ਓੰਕਾਰ, ਓੰਕਾਰ ਕੀ ਹੈ? ਗੁਰਮੁਖੀ ਹੈ। ਤੇ ਏਕਾ ਕੀ ਹੈ?
ਜੀ।
ਮੈਥਮੈਟਿਕਸ।
ਹੂੰ, ਬਿਲਕੁਲ।
ਕਈ ਵਾਰੀ ਮਨ ਚ ਆਉਂਦਾ ਵੀ ਬਾਬਾ ਜੀ ਈੜੀ ਨੂੰ ਸਿਹਾਰੀ, ਕੱਕਾ ਉੱਤੇ ਅੱਧਕ ਜਾਂ ਹੈ ਨਾ, ਇਸ ਤਰ੍ਹਾਂ ਇੱਕ ਓੰਕਾਰ ਗੁਰਮੁਖੀ ਰੱਖਦੇ, ਇਹ ਮੈਥਮੈਟਿਕਸ ਵਾਲਾ ਏਕਾ ਕਿਉਂ ਪਾਇਆ ਉਹਨਾਂ ਨੇ? ਫਿਰ ਮੈਂ ਉਹਨਾਂ ਦੇ ਕਲਾਸਰੂਮ 'ਚ ਪਹੁੰਚਦਾ, ਆਓ ਆਪਾਂ ਵੀ ਸੀਨ ਬਣਾਈਏ, ਉਹਨਾਂ ਦੇ ਕਲਾਸਰੂਮ 'ਚ ਚੱਲੀਏ ਜਿੱਥੇ ਬਾਬਾ ਜੀ ਪੜ੍ਹੇ ਹੋਣਗੇ।
ਜੀ। ਹੂੰ
ਪਾਂਦਾ ਜੀ ਕੋਲੇ ਗਏ ਤੇ ਪਾਂਦਾ ਜੀ ਨੇ ਇਸ ਤਰ੍ਹਾਂ ਬਿਠਾਏ ਹੋਏ ਆ ਬੱਚੇ, ਥੱਲੇ ਬੈਠੇ ਆ, ਫੱਟੀਆਂ ਤੇ ਲਿਖ ਰਹੇ ਆ, ਬੋਰਡ ਦੇ ਉੱਤੇ ਜਾਂ ਕਿਸੇ ਕਾਪੀ ਦੇ ਉੱਤੇ ਲਿਖਤਾ ਹੈ ਨਾ, ਏਕਾ ਪਾਤਾ, ਤੇ ਬਾਕੀਆਂ ਨੇ ਫੱਟੀਆਂ ਦੇ ਉੱਤੇ ਏਕਾ ਉਤਾਰ ਲਿਆ। ਅੱਜ ਏਕਾ ਸਿਖਾਇਆ ਗਿਆ ਸਭ ਤੋਂ ਪਹਿਲਾਂ, ਸਾਰਿਆਂ ਨੇ ਏਕਾ ਲਿਖ ਲਿਆ। ਕੁਛ ਦਿਨਾਂ ਬਾਅਦ ਜਦ ਏਕਾ ਪੱਕ ਗਿਆ, ਵੀ ਦੇਖ ਲਿਆ ਮਾਸਟਰ ਜੀ ਨੇ, ਪਾਂਦਾ ਜੀ ਨੇ, ਵੀ ਸਾਰਿਆਂ ਨੂੰ ਏਕਾ ਲਿਖਣਾ ਆ ਗਿਆ, ਕਹਿੰਦੇ ਚਲੋ ਹੁਣ ਦੋ ਸਿੱਖਦੇ ਹਾਂ। ਦੂਆ ਪਾਣਾ ਸ਼ੁਰੂ ਕਰਤਾ ਫਟਾਫਟ। ਬੱਚਿਆਂ ਦਾ ਕੀ ਹੁੰਦਾ ਹੈ ਨਾ, ਬੱਚੇ ਤਾਂ ਜਿਵੇਂ ਟੀਚਰ ਕਰਦਾ ਉਵੇਂ ਹੀ ਕਰਦੇ ਆ, ਤੇ ਉਹ ਦੂਆ ਪਾ ਲਿਆ, ਨਾਨਕ ਨੇ ਨਹੀਂ ਪਾਇਆ। ਮੈਂ ਕਈ ਚੀਜ਼ਾਂ ਅਜ਼ਿਊਮ ਕਰਦਾ ਹੁੰਦਾ, ਸਮਝਦਾ, ਸੋਚਦਾ ਵੀ ਉਹ ਕਲਾਸਰੂਮ ਦੇ ਵਿੱਚ ਨਾਨਕ ਜੀ ਬੈਠੇ ਹੋਣਗੇ ਛੋਟੀ ਅਵਸਥਾ ਦੇ ਵਿੱਚ, ਕਿਉਂਕਿ ਉਦੋਂ ਤਾਂ ਨਾਨਕ ਸੀਗੇ, ਗੁਰੂ ਤਾਂ ਉਹ ਬਾਅਦ ਦੇ ਵਿੱਚ ਬਣੇ ਨਾ ਸਾਡੇ, ਉਹ ਅੰਦਰੋਂ ਤਾਂ ਉਹ ਗੁਰੂ ਹੀ ਹੈ। ਤਾਂ ਉਹ ਜਦੋਂ ਉੱਥੇ ਬੈਠੇ ਐ ਤੇ ਸ਼ਿਕਾਇਤ ਲਾਤੀ ਬੱਚਿਆਂ ਨੇ, ਅਸੀਂ ਲਿਖ ਲਿਆ ਜੀ, ਨਾਨਕ ਨੇ ਨਹੀਂ ਲਿਖਿਆ ਦੂਆ। ਆਮ ਬੱਚਿਆਂ ਵਾਂਗੂ ਹਨ।
ਹੂੰ
ਨਾਨਕ ਇੱਧਰ ਆਓ, ਤੁਸੀਂ ਦੋ ਨਹੀਂ ਲਿਖਦੇ ਹੋ? ਨਾਨਕ ਜੀ ਹੱਥ ਜੋੜ ਕੇ ਖੜੇ ਆ। ਆਹਾ, ਉਹ ਸੀਨ ਦੇਖ ਕੇ ਤਾਂ ਐ ਆਨੰਦ ਆ ਜਾਂਦਾ ਵੀ ਨਾਨਕ ਜੀ ਪਾਂਦਾ ਜੀ ਦੇ ਮੂਹਰੇ, ਅਧਿਆਪਕ ਦੇ ਮੂਹਰੇ ਹੱਥ ਜੋੜ ਕੇ ਖੜੇ ਐ ਕਿ ਪਾਂਦਾ ਜੀ ਅਸੀਂ ਦੋ ਵੀ ਲਿਖਾਂਗੇ, ਸਾਨੂੰ ਹਾਲੇ ਇੱਕ ਦੀ ਸਮਝ ਨਹੀਂ ਆਈ, ਇੱਕ ਦੀ ਸਮਝ ਆਵੇ ਤਾਂ ਦੋ ਲਿਖੀਏ।
ਵਾਹ।
ਕਿੱਡਾ ਵੱਡਾ ਕਨਸੈਪਟ। ਤੇ ਅੱਜ ਬੱਚੇ ਨੂੰ ਪੁੱਛੋ ਇੱਕ ਤੋਂ ਬਾਅਦ ਕੀ ਆਊਗਾ, ਕਹਿੰਦਾ ਦੋ ਆਊਗਾ। ਫਿਰ ਮੈਂ ਇਸ ਗੱਲ ਨੂੰ ਸਿੱਖਣ ਦੇ ਵਿੱਚ ਵੀ ਕਾਮਯਾਬ ਹੋਇਆ ਕਿ ਇੱਕ ਤੋਂ ਬਾਅਦ ਦੋ ਤਾਂ ਆਉਂਦਾ ਹੀ ਨਹੀਂ ਹੈ। ਨਾਨਕ ਜੀ ਨੇ ਤਾਂ ਬਹੁਤ ਵੱਡੀ ਗੱਲ ਦੱਸੀ ਸਾਨੂੰ, ਸਾਨੂੰ ਹੀ ਨਹੀਂ ਸਮਝ ਆਈ।
ਉਹ ਕਿਵੇਂ?
ਇੱਕ ਤੋਂ ਬਾਅਦ ਦੋ ਨਹੀਂ ਆਉਂਦਾ, ਇੱਕ ਤੋਂ ਬਾਅਦ ਇੱਕ ਪੁਆਇੰਟ ਇੱਕ, ਇੱਕ ਪੁਆਇੰਟ ਦੋ, ਇੱਕ ਪੁਆਇੰਟ ਅੱਠ, ਇੱਕ ਪੁਆਇੰਟ ਨੌ ਆਉਣਗੇ। ਫਿਰ ਇੱਕ ਤੋਂ ਬਾਅਦ ਇੱਕ ਪੁਆਇੰਟ ਇੱਕ ਨਹੀਂ ਆ ਰਿਹਾ, ਇੱਕ ਤੋਂ ਬਾਅਦ ਇੱਕ ਪੁਆਇੰਟ ਜ਼ੀਰੋ ਇੱਕ, ਇੱਕ ਪੁਆਇੰਟ ਜ਼ੀਰੋ ਦੋ, ਇੱਕ ਪੁਆਇੰਟ ਜ਼ੀਰੋ ਤਿੰਨ, ਫਿਰ ਇੱਕ ਪੁਆਇੰਟ ਇੱਕ ਬਣੂਗਾ। ਫਿਰ ਇੱਕ ਤੋਂ ਬਾਅਦ ਇੱਕ ਪੁਆਇੰਟ ਜ਼ੀਰੋ ਇੱਕ ਨਹੀਂ ਆ ਰਿਹਾ, ਇੱਕ ਤੋਂ ਬਾਅਦ ਇੱਕ ਪੁਆਇੰਟ ਜ਼ੀਰੋ ਜ਼ੀਰੋ ਇੱਕ ਆਊਗਾ। ਮੈਂ ਕਿਹਾ ਯਾਰ ਕਮਾਲ ਕਰਤੀ ਮੇਰੇ ਗੁਰੂ ਨੇ, ਸਿਰ ਝੁਕ ਗਿਆ ਮੇਰਾ ਧੰਨ ਗੁਰੂ ਨਾਨਕ ਕਹਿ ਕੇ ਵੀ ਕਮਾਲ ਹੈ ਸਾਡੇ ਗੁਰੂ ਨੇ ਇੱਕ ਇੰਨੀ ਕੁ ਗੱਲ ਦੇ ਵਿੱਚ। ਤੇ ਜੇ ਮੈਂ ਕਹਿੰਦਾ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਈਏ ਅਸੀਂ ਤਾਂ ਪਤਾ ਨਹੀਂ ਅਸੀਂ ਕੀ ਬਣ ਜਾਂਗੇ। ਇੱਕ ਸ਼ਬਦ ਦੇ ਵਿੱਚੋਂ, ਇੱਕ ਅੱਖਰ ਦੇ ਵਿੱਚੋਂ। ਤਾਂ ਹੀ ਕਿਸੇ ਸਿਆਣੇ ਨੇ ਲਿਖਿਆ, ਕਹਿੰਦਾ ਇਹ ਅੱਖਰ ਨਹੀਂ, ਇਹ ਵਰਕੇ ਨਹੀਂ, ਇਹ ਸੀਨਾ ਹੈ ਗੁਰੂ ਨਾਨਕ ਦਾ।
ਵਾਹ।